ਦਾਦੂ ਤਾਂ ਫਿਰ ਬਾਣੀ ਨੂੰ ਲੈ ਕੇ ਜਾਣਗੇ ਫਿਰ, ਜੇ ਬਾਣੀ ਦਾਦੂ ਦੀ ਹੈ। ਫਿਰ ਤੂੰ ਦਾਦੂ ਦੀ ਹੈ? ਨਾ ਨਾ, ਲੈ ਜਾ ਲੈ ਜਾ, ਇਹ ਵੀ ਦਾਦੂ ਦੀ ਹੈ। ਦਾਦੀ ਦੀ ਹੈ? ਅੱਛਾ ਚੱਲ ਦਾਦੀ ਲੈ ਜਾਓ ਇਹਨੂੰ ਨਾਲ।
ਆਜੋ ਆਜੋ ਆਜੋ।
ਬੱਜੇ ਬੱਜੇ ਬੱਜੇ। ਟਿਕ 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 ਟਿਕ। ਚਲੋ ਜਾਓ ਫਿਰ ਫਟਾਫਟ, ਇਹ ਰਹਿਣ ਦਿਓ ਇਹਨੂੰ ਫਿਰ, ਜੇ ਤੈਨੂੰ ਟਾਈਮ ਲਾਉਂਦੀ ਹੈ। ਹੂੰ ਗੁੱਸਾ ਕਿਵੇਂ ਦਿਖਾਨੀ ਹੈ?
ਮੈਂ ਪਾਦਾ ਸ਼ੂ
ਕਿਉਂ ਦਾਦੂ ਤੋਂ ਕਿਉਂ ਨਹੀਂ ਪਾਉਣੇ?
ਦਾਦੂ ਨਾਲ ਤਾਂ ਹੁਣ ਸੱਤ ਇਕਵੰਜਾ ਹੋਈ ਵੀ ਹੈ।
ਟੋਫੀ।
ਦਾਦੂ ਨੇ ਕਹਿਤਾ ਨਾ ਵੀ ਮੇਰੀ ਬਾਣੀ ਹੈ।
ਹੂੰ ਹੁਣ ਤੂੰ ਦਾਦੀ ਨਾਲ ਬਾਜ਼ਾਰ ਜਾ, ਟੋਕਰੀ ਤੋਂ ਕੀ ਕਰਾਉਣਾ ਤੂੰ?
ਬਾਣੀ ਤਾਂ ਛੋਟੀ ਬੱਚੀ ਹੈ, ਇਹਨੂੰ ਨਹੀਂ ਲੈ ਕੇ ਜਾ ਸਕਦੇ ਅਸੀਂ।
ਹਾਂ ਤੁਸੀਂ ਸਾਈਕਲ ਚਲਾਉਂਦੇ ਆਉਂਗੇ ਮਗਰ?
ਕਰ ਸਟਾਰਟ, ਮੈਂ ਬੈਠ ਗਿਆ ਸੀ।
ਹਾਂਜੀ, ਇਸ ਸੰਡੇ ਹੈਗਾ ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ, ਉਹਦੇ ਲਈ ਹੁਣ ਅੱਜ ਸਾਰਾ ਅਰੇਂਜਮੈਂਟ ਕਰਦੇ ਫਿਰ ਰਹੇ ਹਾਂ, ਸਮਾਨ ਲੈਣ ਆਏ ਹਾਂ ਇੱਥੋਂ।
ਜਦੋਂ ਅੱਖ ਖੁੱਲਦੀ ਸਭ ਤੋਂ ਪਹਿਲਾਂ ਤੇਰਾ ਸ਼ੁਕਰਾਨਾ, ਖਾਲੀ ਜਿਹਾ ਦਿਲ ਸੀ ਤੂੰ ਦਿੱਤਾ ਹਰ ਨਜ਼ਰਾਨਾ।
ਉਹ ਸੱਚ ਉਹ ਟਾਪੇ ਲੈ ਜਾਣੇ ਆ।
ਮੁੜ ਕੇ ਹੀ ਲੈ ਕੇ ਜਾਣੇ ਪੈਣੇ ਹੁਣ ਤੁਹਾਡਾ, ਫੁੱਲ ਤਾਂ ਹੋਈ ਪਈ ਹੈ ਗੱਡੀ ਪੂਰੀ, ਨੱਕੋ ਨੱਕ ਭਰ ਗਈ।
ਹੈਂ,
ਜਦ ਪਹਿਲਾਂ ਅਸੀਂ ਇਹ ਜਦ ਪਾਵਰ ਕਲੋਨੀ 'ਚ ਰਹਿੰਦੇ ਹੁੰਦੇ ਸੀ ਨਾ, ਉਦੋਂ ਸਾਰੀ ਸੁਸਾਇਟੀ ਇਕੱਠੇ ਹੋ ਕੇ ਆਹ ਪਾਠ ਕਰਾਉਣੇ ਸ਼ੁਰੂ ਕੀਤੇ ਸੀ ਸੁਖਮਨੀ ਸਾਹਿਬ ਦੇ। ਉਦੋਂ ਸਮਾਨ ਜਦ ਸਾਡੇ ਕੋਲੋਂ ਉਸ ਟਾਈਮ ਮਰੂਤੀ ਹੁੰਦੀ ਸੀ, ਮਰੂਤੀ 'ਚ ਹੀ ਸਾਰਾ ਸਮਾਨ ਆ ਜਾਂਦਾ ਹੁੰਦਾ ਸੀ ਪਾਠ ਦਾ। ਹੁਣ ਗੱਡੀ ਵੱਡੀ ਹੈ, ਇੰਨਾ ਸਮਾਨ, ਹੁਣ ਸਮਾਨ ਵੀ ਉਸ ਹਿਸਾਬ ਨਾਲ ਉਨਾ ਜ਼ਿਆਦਾ ਵੱਧ ਗਿਆ ਹੋਇਆ। ਮੈਂ ਕਿਹਾ ਜਦ ਆਪਾਂ ਪਹਿਲਾਂ ਪਾਠ ਕਰਦੇ ਕਰਾਉਂਦੇ ਹੁੰਦੇ ਸੀ, ਉਦੋਂ ਤਾਂ ਆਪਣਾ ਇੱਕ ਮਰੂਤੀ 'ਚ ਸਾਰਾ ਸਮਾਨ ਆ ਜਾਂਦਾ ਸੀ,
ਉਦੋਂ ਆ ਹੁਣ ਆ ਗੱਦੇ ਜੇ ਇਹਨਾਂ ਨੇ ਜ਼ਿਆਦਾ ਕਰ ਲਏ,
ਸਾਰਾ ਸਮਾਨ ਜ਼ਿਆਦਾ ਡਬਲ ਹੋਇਆ ਵਾ ਹੁਣ, ਹਨਾ?
ਫੇਰ ਅਸਲੀ ਹੁੰਦਾ ਵੀ ਹੁਣ ਪਾਠ ਹੈ ਆਪਣੇ ਆ, ਜਦ ਸਮਾਨ ਚਲਾ ਗਿਆ ਉਦੋਂ ਹੀ ਫੰਕਸ਼ਨ ਸਟਾਰਟ ਹੁੰਦਾ, ਜਾਂ ਸਮਾਨ ਆ ਜਾਂਦਾ।
ਕਦੋਂ ਸਮਾਨ ਆ ਗਿਆ, ਹਾਂ ਜਾਂ ਸਮਾਨ ਆ ਜਾਂਦਾ ਜਦ ਹੁਣ ਗਾਜਾ ਪੈ ਜਾਣਾ ਘਰੇ, ਸਮਾਨ ਸਾਰਾ ਇਹ ਰੱਖਿਆ ਜਾਣਾ।
ਹਾਂ, ਫਿਰ ਉਹ ਸਤਿਗੁਰਾਂ ਨੂੰ ਵੀ ਹੁਣ ਪਤਾ ਲੱਗੂਗਾ ਵੀ ਸਾਡੇ ਘਰੇ ਪਾਠ ਹੈ।
ਹਾਂ, ਫਾਟਕ ਖੁੱਲੇ ਤੋਂ ਬਾਅਦ ਵੀ ਉਰੇ ਖਾਸਾ ਟਾਈਮ ਲੱਗ ਜਾਂਦਾ, ਇਹਨਾਂ ਨੂੰ ਕੋਈ ਪਤਾ ਨਹੀਂ ਹੋਰ ਨਵੀਂ ਟ੍ਰੇਨ ਆ ਜੇ। ਜਿਹੜਾ ਤੁਸੀਂ ਕਹਿੰਦੇ ਸੀ ਨਾ ਵੀ ਲੋਕਾਂ ਨੂੰ ਸਲੀਕਾ ਆ ਗਿਆ, ਵੀ ਹੁਣ ਐਨ ਤਕਾਈ ਨਾਲ ਕੱਢਦੇ ਨੇ ਉੱਥੋਂ ਫਾਟਕ ਤੋਂ ਰੁਕ ਰੁਕ ਕੇ, ਇਹ ਤਾਂ ਆਪਾਂ ਹੀ ਖੜੇ ਆ ਉਰੇ। ਜੇ ਉੱਥੇ ਤੁਸੀਂ ਫਸੋਗੇ ਜਾ ਕੇ ਭੀੜ 'ਚ, ਆਪਾਂ ਉਰੇ ਹੁਣ ਰੁਕ ਰੁਕਣ ਲੱਗ ਗਏ। ਜਾਂ ਬੰਦੇ ਨੂੰ ਆਪ ਥੋੜ੍ਹਾ ਜਿਹਾ ਬੰਦਾ ਦੇਖ ਠੀਕ ਚੱਲਣ ਲੱਗ ਜਾਂਦਾ, ਉਹਨੂੰ ਲੱਗਦਾ ਲੋਕਾਂ ਨੂੰ ਸਲੀਕਾ ਆ ਗਿਆ। ਜੇ ਹੁਣ ਤੁਸੀਂ ਉੱਥੇ ਭੀੜ 'ਚ ਫਸ ਜਾਓਗੇ ਨਾ ਜਾ ਕੇ, ਉੱਥੇ ਜਾ ਕੇ ਫਿਰ ਤੁਸੀਂ ਕਹਿਣਾ ਇਹ ਰੁਕਦੇ ਹੀ ਨਹੀਂ, ਐ ਨਹੀਂ ਕਰਦੇ।
ਨਹੀਂ ਇਹ ਨਾ, ਮੈਂ ਤਾਂ ਉਸ ਐਂਗਲ ਤੋਂ ਕਿਹਾ ਵੀ ਲੋਕ ਨਾ ਅੱਜ ਜਿਵੇਂ ਆਹ ਰਸਤਾ ਸਿੱਧਾ ਜਾਂਦਾ ਜਿਹੜਾ, ਵੀ ਇੱਥੇ ਲਾਈਨ 'ਚ ਹੀ ਖੜ ਜਾਂਦੇ ਨੇ ਸਾਰੇ,
ਲੋਕਾਂ ਨੂੰ ਤਾਂ ਉਹੀ ਹਿਸਾਬ ਆ ਉੱਥੇ, ਤਾਂ ਉਹੀ ਹਿਸਾਬ ਹੋਊਗਾ। ਹਾਂ ਹੂੰ, ਉੱਥੇ ਫਸ ਕੇ ਜਾ ਕੇ ਤਾਂ ਹੁਣ ਫਾਟਕ ਖੁੱਲ੍ਹਾ ਦੇਖੋ, ਉੱਥੇ ਹੁਣ ਲਾ ਲਈ ਭੀੜ ਉਹਨਾਂ ਨੇ।
ਆ ਆ ਦੇਖ, ਆ ਜਿਹੜੇ ਆਏ ਤਾਂ ਵਿੱਚ ਆ ਆ।
ਹੁਣ ਉਹਦਾ ਆਪੋਜ਼ਿਟ ਖਲਾਈ ਲਏ। ਇਹ ਤਾਂ ਹੁਣ ਜੇ ਆਪਾਂ ਟਿੱਕੇ ਮਗਰੇ ਖੜ ਜਾਂਦੇ ਆ, ਫਿਰ ਆਪਾਂ ਨੂੰ ਲੱਗਦਾ ਵੀ ਲੋਕ ਵੀ ਠੀਕ ਹੀ ਨੇ ਹੁਣ।
ਨਹੀਂ, ਇਹ ਵੀ ਗੱਲ ਵੀ ਵੀ ਸਾਰਾ ਸੰਸਾਰ ਹੀ ਠੀਕ ਹੋ ਗਿਆ ਆ।
ਹਾਂ।
ਹੁਣ ਆ ਡਬਲ ਲਾਈਨ ਲਾਏ ਦਿੱਤੀ ਇਹਨਾਂ ਨੇ।
ਹੂੰ, ਉਹ ਟਾਈਮ ਓਨਾ ਹੀ ਲੱਗ ਜਾਣਾ ਉੱਥੇ ਫਸ ਕੇ ਵੀ, ਜੇ ਰੁੱਕ ਕੇ ਲੰਘ ਜਾਂਗੇ ਆਰਾਮ ਨਾਲ।
ਨਹੀਂ ਨਾ, ਫਸ ਕੇ ਕਈ ਵਾਰ ਜ਼ਿਆਦਾ ਟਾਈਮ ਲੱਗਦਾ।
ਹੂੰ, ਜਾ ਕੇ ਤਾਂ ਬੈਠਣਾ ਹੀ ਹੁੰਦਾ ਬੰਦੇ ਨੇ। ਹੋ ਗਿਆ ਕਲੀਅਰ ਤਾਂ ਟ੍ਰੈਫਿਕ। ਹਾਂ, ਬਣੀ ਪਈ ਆ, ਉਹ ਕਹਿੰਦੇ ਪਾ ਲਓ ਗਰਮ ਕਰਕੇ, ਥੋੜ੍ਹੀਆਂ ਸੇਕਣ ਵਾਲੀਆਂ ਨੇ ਬਸ। ਆਹ ਸਾਗ ਪਾ ਲਓ ਇੱਧਰ ਪਿਆ। ਚਲੋ ਚਲੋ ਬਸ ਮੈਂ ਚੱਕ ਲਿਆ,
ਇੱਥੇ ਹੀ ਬਣਾ ਲੈ
ਮੈਂ ਸਮਾਨ ਚੱਕ ਲਿਆ ਨਾਲੇ ਆ ਦੁੱਧ ਮੇਰੇ ਕੋਲ ਹੀ ਹੈਗਾ ਦੂਜਾ।
ਦੁੱਧ ਤੇ।
ਚਲੋ ਚੱਲੀਏ, ਤੁਹਾਨੂੰ ਨਹੀਂ ਲੇਟ ਕਰਾਉਂਦਾ ਮੈਂ। ਚਲੋ ਉੱਠੋ ਪਾਪਾ, ਇੱਥੇ ਹੀ ਬਹਿ ਗਏ ਸੀ। ਆ ਕਿਉਂ ਚੱਕੀ ਨਾਲ
ਇਹ ਪੀੜੀ ਵੀ ਨਾਲ ਲੈ ਕੇ ਜਾਣੀ ਹੈ।
ਗੱਡੀ 'ਚ? ਅੱਛਾ, ਇਹਤੇ ਬਹਿ ਕੇ ਜਾਣਾ।
ਹੂੰ,
ਚਲੋ।
ਤੇ ਤਾਂ ਮੈਂ ਨਾ ਇੱਥੇ ਬੈਠਣ ਨੂੰ ਚੱਕੀ ਸੀਗੀ, ਹੁਣ ਤਾਂ ਲੱਗ ਹੂੰ।
ਹਾਂ, ਅੱਛਾ ਅੱਛਾ, ਉਹ ਹੱਥ 'ਚ ਰਹਿ ਗਈ ਹੈ।
ਲੈ ਚਲਾ ਤੂੰ।
ਚਲਾਓ ਤੁਸੀਂ।
ਨਾ ਮੇਰੀ ਨਾ ਮੇਰੀ ਡਰਾਈਵਿੰਗ ਪਸੰਦ ਨਹੀਂ ਹੈਗੀ ਕਿਸੇ ਨੂੰ।
ਉਹ ਮੇਰੇ ਹੱਥ ਪਹਿਲਾਂ ਹੀ ਭਰੇ, ਮੇਰੇ ਹੱਥ ਤਾਂ ਭਰੇ ਪਏ ਨੇ ਹੁਣ। ਦੇਖੋ ਮੈਂ ਹੁਣ ਕੀ ਕੁਛ ਕਰਾਂ ਨਾਲ, ਐਂ ਤਾਂ ਕੀ ਹੈ ਵੀ ਨਾਲ
ਇਹਨੇ ਸਿਖਾਇਆ ਸਾਰਿਆਂ ਨੂੰ, ਹੁਣ ਉਹਦੀ ਡਰਾਈਵਿੰਗ ਬੁੜੇ ਹੋਏ ਸੀ ਪਸੰਦ ਨਹੀਂ ਕਿਸੇ ਨੂੰ।
ਪਸੰਦ ਨਹੀਂ ਕਿ ਮੈਂ ਤਾਂ ਕਹਿ ਰਿਹਾ ਚਲਾਓ ਤੁਸੀਂ, ਤੁਸੀਂ ਤਾਂ ਚਲਾ ਕੇ ਰਾਜੀ ਨਹੀਂ। ਹੁਣ ਇੰਨੇ ਚੀਜ਼ਾਂ ਹੱਥ 'ਚ ਫੜ ਰਹੀਆਂ ਆ, ਫੜਿਓ।
ਮੈਂ ਚਲਾ ਕੇ ਤਾਂ ਤਾਂ ਰਾਜੀ ਨਹੀਂ ਮੈਂ ਹੁਣ ਐ ਆਰਾਮ ਨਾਲ ਬੈਠੋ ਆਪਣਾ ਵੀ, ਆਰਾਮ ਨਾਲ ਬੈਠੋ ਆਪਣਾ, ਹੁਣ ਜ਼ਰੂਰ ਪੰਗਾ ਲੈਣਾ
ਚਲੋ ਚਲੋ ਬੈਠੋ। ਕੰਸਟਰਕਸ਼ਨ ਇਹ ਬਹੁਤ ਹੋ ਰਹੀ ਹੈ ਹਨਾ, ਤਾਂ ਹੀ ਨਹੀਂ ਮਿਸਤਰੀ ਮਿਲਦੇ ਕਿਤੇ।
ਇੱਥੋਂ ਨਿਕਲਣਾ ਔਖਾ ਹੈ, ਇੱਧਰ ਨੂੰ ਕੱਢ ਲੈਣਾ।
ਨਿਕਲ ਜਾਣੀ ਹਰ ਥਾਂ ਕੰਸਟਰਕਸ਼ਨ ਕੰਸਟਰਕਸ਼ਨ ਹੋ ਰਹੀ ਹੈ, ਆਪਣੇ ਵੀ ਹੋ ਰਹੀ ਹੈ ਉੱਥੇ, ਤਾਂ ਹੀ ਗੱਲ ਕਰੀ ਮੈਂ ਕੰਸਟਰਕਸ਼ਨ ਦੀ ਮੋਟਰ ਤੇ।
ਨਾ। ਆਪਾਂ ਨੂੰ ਆਪਾਂ ਨੂੰ ਵੀ ਤਾਂ ਕਿੰਨਾ ਔਖਾ ਮਿਸਤਰੀ ਮਿਲਿਆ।
ਹੂੰ, ਤਾਂ ਹੀ ਮੈਂ ਕਹਿ ਰਿਹਾ ਵੀ ਇੰਨੀ ਡਿਮਾਂਡ ਲੇਬਰ ਮਿਸਤਰੀ ਦੀ।
ਦਸ ਦਸ ਨਾ ਨਾ ਮਿਸਤਰੀ ਕਿਸੇ ਵੀ ਚੀਜ਼ ਦਾ ਮਿਸਤਰੀ ਲਾ ਲਓ ਤੁਸੀਂ।
ਹਾਂ ਬਈ, ਲੱਭਣੇ ਹੀ ਪੈਂਦੇ ਨੇ ਉਹ ਵੀ, ਫਿਰ ਅੱਗੇ ਐ ਟਾਈਮ ਦਿੰਦੇ ਨੇ।
ਹਾਂ,
ਹੁਣ ਜਿਵੇਂ ਮਿਸਤਰੀ ਦਾ ਪੱਕੇ ਹੀ ਵੀ ਜਿਵੇਂ ਕਈ ਕਈ ਮਹੀਨਿਆਂ ਦਾ ਅੱਗੇ ਟਾਈਮ ਦੇ ਦਿੰਦੇ ਨੇ ਫਿਰ ਵੀ। ਹੁਣ ਅਸੀਂ ਇੱਥੇ ਕੰਮ ਕਰਾਉਣਾ ਸੀਗਾ, ਅੰਕਲ ਆ ਰਹੇ ਨੇ। ਸਤਿ ਸ਼੍ਰੀ ਅਕਾਲ। ਅਸੀਂ ਹੁਣ ਜਿਵੇਂ ਆਪਣਾ ਉਰੇ ਕੰਮ ਕਰਾਉਣਾ ਸੀ, ਉਹਦੇ ਲਈ ਕਿੰਨਾ ਖੱਜਲ ਖੁਆਰੀ ਹੋਈ ਹੈ।
ਹੁਣ ਇਹ ਪੁਰਾਣੀ ਮਿਸਤਰੀ ਹੈ, ਨਵਾਂ ਕੋਈ ਹੁਣ ਆ ਨਹੀਂ ਰਿਹਾ।
ਹੂੰ,
ਕੋਈ ਇਹ ਨਿਆਣੇ ਜਿੰਨੇ ਪਲੱਸ ਟੂ ਕਰ ਕਰਕੇ ਬਾਹਰ ਨਿਕਲ ਗਏ।
ਪਾਪੂਲੇਸ਼ਨ 'ਚ ਤਾਂ ਨਹੀਂ ਕਮੀ ਆਈ ਕੋਈ, ਨੌਜਵਾਨ ਤਾਂ ਬਥੇਰੇ ਨੇ ਇੱਥੇ।
ਉਹ ਮਿਸਤਰੀਆਂ ਦਾ ਕੰਮ ਦਰਅਸਲ ਐ ਆ ਨਾ, ਜਿੱਥੇ ਫੜ ਲੈਂਦੇ ਨੇ ਫਿਰ ਉਹ ਕਿੰਨਾ ਟਾਈਮ ਚੱਲਦਾ, ਫਿਰ ਉਹ ਵਿਹਲੇ ਨਹੀਂ ਹੁੰਦੇ। ਇਹ ਤਾਂ ਨਹੀਂ ਮੈਨੂੰ ਲੱਗਦਾ ਮਿਲਦੇ ਛੇਤੀ। ਇੱਕ ਐਂ ਆ ਵੀ ਹੁਣ ਕੰਮ ਤਾਂ ਹੈਗਾ ਉਰੇ, ਕੰਮ ਕਰਨ ਵਾਲੇ ਬੰਦੇ ਘੱਟ ਨੇ।
ਹਾਂ, ਬੰਦੇ ਘੱਟ ਨੇ।
ਹਾਂ।
ਨਹੀਂ, ਜਿਵੇਂ ਉਹ ਪਲੰਬਰ ਲਾ ਲਓ, ਇਲੈਕਟ੍ਰੀਸ਼ਨ ਲਾ ਲਓ, ਮਤਲਬ ਇਮੀਡੀਏਟਲੀ ਜਦ ਹੀ ਨਹੀਂ ਤੁਹਾਨੂੰ ਮਿਲਦਾ।
ਹੂੰ ਹੂੰ ਬਾਕੀ ਇਹ ਗੱਲਾਂ ਤਾਂ ਐ ਆ ਕਿ ਇਹ ਗੱਲਾਂ ਆਪਾਂ ਇਹਦਾ ਤੱਤ ਕੱਢਿਆ ਸੀ ਇਹ ਗੱਲਾਂ ਦਾ ਵੀ ਹੈ ਤਾਂ ਸਾਰਾ ਕੁਝ ਹੁਕਮ 'ਚ ਹੋ ਰਿਹਾ ਵੀ ਜਦੋਂ ਜਿਹੜੀ ਗੱਲ ਚੀਜ਼ ਹੋਣੀ ਆ ਉਦੋਂ ਉਦੋਂ ਉਹ ਵਾਲੀ ਚੀਜ਼ ਤਾਂ ਕੁਦਰਤੀ ਆਪੇ ਜਦ ਹੀ ਹੋ ਜਾਂਦੀ ਹੈ। ਹੁਣ ਆਪਾਂ ਜਿਵੇਂ ਮੋਟਰ ਤੇ ਕੰਮ ਕਰਾਉਣਾ ਸੀਗਾ, ਉੱਥੇ ਉਹ ਜਦ ਹੀ ਬਣ ਗਿਆ ਸੀ ਬਾਥਰੂਮ। ਜਦ ਉਰੇ ਪਟਿਆਲੇ ਕੰਮ ਕਰਾਉਣਾ ਸੀ, ਉਹਦੇ ਲਈ ਆਪਾਂ ਕਿੰਨੇ ਆਰਕੀਟੈਕਟਾਂ ਨੂੰ ਵੀ ਕਹਿ ਲਿਆ, ਤਿੰਨ ਆਰਕੀਟੈਕਟ ਦੇਖ ਕੇ ਵੀ ਚਲੇ ਗਏ, ਬਾਅਦ 'ਚੋਂ ਉਹਨਾਂ ਨੂੰ ਵੀ ਟਾਈਮ ਲੱਗਿਆ ਨਕਸ਼ਾ ਬਣਾਉਣ ਦਾ, ਫਾਈਨਲ ਕਰਨ ਦਾ। ਉਹ ਤੋਂ ਬਾਅਦ ਬੰਦੇ ਵੀ ਦੇਖ ਕੇ ਮਿਸਤਰੀ ਚਲੇ ਗਏ ਤੇ ਕੰਮ ਪਹਿਲਾਂ ਮੋਟਰ ਤੇ ਹਲੇ ਫੇਰ ਵੀ ਉੱਥੇ ਪਹਿਲਾਂ ਸ਼ੁਰੂ ਹੋ ਗਿਆ ਕਰਾਉਣਾ, ਆਪਾਂ ਪਹਿਲਾਂ ਇੱਥੇ ਸੀਗਾ ਪਟਿਆਲੇ।
ਹੂੰ ਹਾਂ ਪੈ
ਵੀ ਜਿਹੜੀ ਚੀਜ਼ ਜਿੱਥੇ ਜਦੋਂ ਹੋਣੀ ਹੈ, ਜਿਹਦਾ ਜਦੋਂ ਸਮਾਂ ਆਉਣਾ ਉਦੋਂ ਹੀ ਆਉਣਾ, ਇਹ ਤਾਂ ਬਾਅਦ ਚੋਂ ਇਹ ਤਾਂ ਬਹਾਨੇ ਫਿਰ ਬਣਦੇ ਹੀ ਨੇ, ਇਹ ਤਾਂ ਵੀ ਲੇਬਰ ਨਹੀਂ ਹੈਗੀ ਜੀ, ਐ ਨਹੀਂ ਹੈਗਾ। ਚਲ ਸ਼ੋਰਟੇਜ ਤਾਂ ਹੈਗੀ, ਇਹ ਵੀ ਗੱਲ ਹੈਗੀ ਨਾਲ, ਪਰ ਜੇ ਜਿਹੜਾ ਕੰਮ ਹੋਣਾ ਉਦੋਂ ਫਿਰ ਉਹ ਆਪੇ ਹੀ ਹੋ ਜਾਂਦਾ ਜਦ ਹੀ।
ਹੂੰ
ਕਈ ਚੀਜ਼ਾਂ ਲਈ ਤਾਂ ਆਪਾਂ ਨੂੰ ਭਾਲਣਾ ਹੀ ਨਹੀਂ ਪੈਂਦਾ, ਜਿਹੜਾ ਕੰਮ ਹੋਣਾ ਹੁੰਦਾ ਉਹ ਸਹਿ ਸੁਭਾਈ ਹੋ ਜਾਂਦਾ ਜਦੋਂ ਹੋਣਾ ਹੁੰਦਾ, ਜਦੋਂ ਜਿਹਦੀ ਜਿਹਦਾ ਟਾਈਮ ਆਉਂਦਾ।
ਹੂੰ
ਜਦ ਆਪਾਂ ਕਾਹਲੀ ਚੱਕ ਲੈਂਦੇ ਹਾਂ, ਉਹ ਉੱਥੇ ਹੀ ਉੱਥੇ ਹੀ ਚੱਕਰ ਪੈਂਦਾ ਵੀ ਬੰਦਾ ਨਹੀਂ ਲੱਭ ਰਿਹਾ ਜੀ, ਐ ਨਹੀਂ ਲੱਭ ਰਿਹਾ, ਜਾਂ ਸਹਿਜਤਾ ਨਾਲ ਬਸ ਆਪਾਂ ਸੋਚ ਲਿਆ ਵੀ ਬਣਾਵਾਂਗੇ, ਜਦੋਂ ਹੋਣਾ ਹੋਊ ਐ ਸੋਚ ਕੇ ਚੱਲ ਵੀ ਜਦ ਹੋਣਾ ਹੋਊ ਹੋਊਗਾ, ਸਹਿਜਤਾ ਨਾਲ ਬੰਦਾ ਚੱਲੀ ਜਾਵੇ ਆਪੇ ਫਿਰ ਹੋ ਜਾਂਦਾ।
ਕਾਹਲੀ ਤਾਂ ਕਾ
ਉਹ ਕਾਹਲੀ 'ਚ ਆਪਾਂ ਨੂੰ ਲੱਗਦਾ ਹੁੰਦਾ ਵੀ ਬੰਦਾ ਨਹੀਂ ਲੱਭਦਾ ਜੀ, ਐ ਨਹੀਂ ਹੋ।
ਜਣੀ ਜਣੀ ਬੰਦਾ ਕਾਹਲੀ ਨਾ ਕਰੇ, ਉਹਦੇ ਲਈ ਕੋਸ਼ਿਸ਼ ਕੋਸ਼ਿਸ਼ ਕਰਦਾ ਰਹੇ, ਹਾਂ ਟਰਾਈ ਕਰੀ ਕਰੀ ਜਾਵੇ
ਜਦੋਂ ਆਪਾਂ ਆਪ ਹਾਂ ਟਰਾਈ ਕਰ ਲਵੇ ਕਰੀਏ, ਹਾਂ ਉਹ 'ਚ ਐ ਪੈਨਿਕ ਨਾ ਹੋਵੇ।
ਵੀ ਪੈਨਿਕ ਨਾ ਹੋਵੇ। ਪੈਨਿਕ ਹੋਣ ਦਾ ਮਤਲਬ ਹੈ ਵੀ ਮਨ ਨੂੰ ਕਾਹਲੀ ਲੱਗੀ ਵੀ ਹੈ
ਹੂੰ, ਇੰਨੀ ਕੁ ਗੱਲ ਤਾਂ ਹੁਣ ਆਪਾਂ ਸਮਝ ਚੁੱਕੇ ਹੋਏ ਆ ਨਾ ਵੀ ਕੰਮ ਜਿਹੜੇ ਹੁੰਦੇ ਨੇ ਉਹ ਆਪਣੇ ਸਮੇਂ ਨਾਲ ਹੀ ਹੁੰਦੇ ਨੇ।
ਆਪਣੇ ਸਮੇਂ ਨਾਲ। ਜਦੋਂ ਕਰਦਾ ਕਰਾਉਂਦਾ ਤਾਂ ਉਹ ਹੈ ਸਾਰਾ ਕੁਝ।
ਆਪਣੀ ਕਾਹਲੀ ਦਾ ਮਤਲਬ ਤਾਂ ਇਹੀ ਹੈ ਨਾ ਵੀ ਮੈਂ ਹੁਣ ਹੋਰ ਤੇਜ਼ੀ ਨਾਲ ਕਰਦਾ ਹੁਣ।
ਹਾਂ ਨਾ ਉੱਥੇ ਨੁਕਸਾਨ ਵੀ ਹੋ ਜਾਂਦਾ ਬੰਦੇ ਦਾ।
ਹਾਂ ਫਿਰ ਉੱਥੇ ਹੁੰਦਾ ਹੀ ਹੈ, ਫਿਰ ਬੰਦਾ ਕੋਈ ਡੀਲ ਗਲਤ ਕਰ ਲੈਂਦਾ ਉਸ ਚੱਕਰ 'ਚ, ਕਾਹਲੀ ਦੇ ਚੱਕਰ 'ਚ।
ਹਾਂ ਜਣੀ ਉਹਦੇ ਹੁਕਮ 'ਚ ਜਦੋਂ ਕਦੇ ਉਹਦੀ ਰਜ਼ਾ ਹੁੰਦੀ ਹੈ ਉਦੋਂ ਹੀ ਕੰਮ ਨੇ ਹੋਣਾ ਹੁੰਦਾ।
ਹੂੰ ਹੂੰ
ਇਹ ਹੈ ਉਹਦੀ ਰਜ਼ਾ 'ਚ ਰਹਿਣਾ ਜੀ ਬਸ।
ਹੂੰ
ਗੱਲਾਂ ਤਾਂ ਕਰ ਲੈਂਦੇ ਆ, ਪ੍ਰੋਪਰ ਰਜ਼ਾ 'ਚ ਰਿਹਾ ਨਹੀਂ।
ਗੁਰੂ ਨਾਨਕ ਦੇਵ ਨੇ ਵੀ ਕਹਿ ਗੁਰੂ ਨਾਨਕ ਦੇਵ ਨੇ ਵੀ ਕਿਹਾ ਸੀਗਾ ਨਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਹਦੀ ਹੁਕਮ ਦੀ ਰਜ਼ਾ 'ਚ ਹੀ ਉਹ ਆਪਾਂ ਸਾਰੇ ਪੜ੍ਹ ਤਾਂ ਨਹੀਂ।
ਹੂੰ ਹੂੰ ਕਹਿੰਦੇ ਤਾਂ ਸਾਰੇ ਸਮਝਦੇ ਆ ਗੱਲ ਵੀ ਹਾਂ ਉਹਦੇ ਹੁਕਮ 'ਚ ਹੈ, ਉਹਦੀ ਰਜ਼ਾ 'ਚ ਆ, ਪਰ ਉਹ 'ਚ ਉਹੀ ਗੱਲ ਮੰਮੀ ਦਾ ਖਾਣਾ ਵੀ ਰਹਿਣਾ ਅਜੇ ਉਹ 'ਚ, ਉਹ ਆਪਾਂ ਮੰਨ ਨਹੀਂ ਹੁੰਦੀ ਪਰ ਆਪਣੇ ਤੋਂ ਗੱਲ।
ਹਾਂ ਵੀ ਚੱਲਦਾ ਚੱਲਦਾ ਰਹਿਣਾ ਹੈ।
ਡੱਬੇ ਨੂੰ ਤੂੰ ਪੂਰਾ ਐਨ ਅੱਜ ਬੈਸਟ।
ਰੱਬਾ ਸਵੇਰੇ ਤੇਰਾ ਨਾਮ, ਸ਼ਾਮ ਤੇਰਾ ਨਾਮ, ਹਰ ਸਾਹ ਵਿੱਚ ਬਸ ਤੇਰਾ ਹੀ ਧਿਆਨ। ਜਿੱਥੇ ਵੀ ਜਾਵਾਂ ਤੂੰ ਹੋਵੇ ਮੇਰੇ ਨਾਲ, ਤੂੰ ਹੀ ਮੇਰਾ ਸਹਾਰਾ, ਤੂੰ ਹੀ ਮੇਰਾ ਹਾਲ। ਮੇਰੇ ਕੋਲ ਰਹਿ ਨਾ ਛੱਡੀਓ ਸਾਈ, ਤੇਰੇ ਬਿਨਾਂ ਵੇ ਦਿਲ ਲੱਗੇ ਰਾਈ। ਦੁਨੀਆ ਸਾਰੀ ਐ ਲੱਗਦੀ ਸੀ ਵਾਹਿਗ, ਪਰ ਚੈਨ ਮਿਲਦਾ ਜਦੋਂ ਤੂੰ ਬਾਈ my side.
जब कल्पना रहित अभिन्न होकर स्थिर हो जाते हैं तो वही चेतना शक्ति रह जाती है, वही ईश्वर है। कल्पना रहित।